ਉਹ ਲੋਕਾਂ ਦੇ ਘਰ ਟੁੱਟ ਗਿਆ ਨਾ ਪਾਣੀ ਕਰਕੇ। ਉਹਦੇ ਬਾਅਦ 'ਚ ਮੈਂ golak ਦੇਣ ਗਿਆ। ਪਾਣੀ ਕਰਕੇ ਘਰ ਟੁੱਟੇ ਆ, ਹਨਾ? ਤਾਂ ਉਹਨਾਂ ਨੂੰ ਮੈਂ ਖਾਣ ਪੀਣ ਨੂੰ ਪੈਸੇ ਦੇਣ ਗਿਆ ਮੈਂ।
ਹੜ੍ਹ ਦੇ ਹਾਲਾਤਾਂ ਨੂੰ ਦੇਖ ਕੇ ਮੇਰਾ ਪੋਤਾ ਖੁਦ ਮੈਨੂੰ ਡੀਸੀ ਸਾਹਿਬ ਦੇ ਦਫ਼ਤਰ ਲੈ ਕੇ ਆਇਆ, ਜਿਸ ਨੇ ਕਿ ਆਪਣੀ golak ਇਕੱਠੀ ਕਰਕੇ ਡੀਸੀ ਸਾਹਿਬ ਨੂੰ ਪੇਸ਼ ਕੀਤੀ ਹੈ।
ਮੈਂ YS public school LKG ਵਿੱਚ ਪੜ੍ਹਦਾ ਹਾਂ। ਮੈਂ golak ਲੈ ਕੇ ਆਇਆ ਮੈਂ, ਹਨਾ? ਤਾਂ ਕਰਕੇ ਉਹ ਲੋਕਾਂ ਦੇ ਘਰ ਟੁੱਟ ਗਿਆ ਨਾ ਪਾਣੀ ਕਰਕੇ। ਉਹਦੇ ਬਾਅਦ 'ਚ ਮੈਂ golak ਦੇਣ ਗਿਆ। ਕਰਕੇ ਘਰ ਟੁੱਟ ਗਿਆ ਨਾ ਉਹਨਾਂ ਬਾਅਦ 'ਚ। ਉਹਨਾਂ ਬਾਅਦ 'ਚ ਮੈਂ ਪੈਸੇ ਦੇਣ ਗਿਆ। ਪਾਣੀ ਕਰਕੇ ਘਰ ਟੁੱਟੇ ਆ, ਹਨਾ? ਤਾਂ ਉਹਨਾਂ ਨੂੰ ਮੈਂ ਖਾਣ ਪੀਣ ਨੂੰ ਪੈਸੇ ਦੇਣ ਗਿਆ ਮੈਂ।
ਪੋਤਰਾ ਹਰਗੁਣ ਸਿੰਘ ਧਾਲੀਵਾਲ, ਜਿਹਦੀ ਕਿ ਉਮਰ ਕਰੀਬ 4.5 ਸਾਲ ਹੈ। ਅੱਜ ਦੇ ਹਾਲਾਤਾਂ ਨੂੰ ਦੇਖ ਕੇ, ਹੜ੍ਹ ਦੇ ਹਾਲਾਤਾਂ ਨੂੰ ਦੇਖ ਕੇ ਮੇਰਾ ਪੋਤਾ ਖੁਦ ਮੈਨੂੰ ਡੀਸੀ ਸਾਹਿਬ ਦੇ ਦਫ਼ਤਰ ਲੈ ਕੇ ਆਇਆ, ਜਿਸ ਨੇ ਕਿ ਆਪਣੀ golak ਇਕੱਠੀ ਕਰਕੇ ਡੀਸੀ ਸਾਹਿਬ ਨੂੰ ਪੇਸ਼ ਕੀਤੀ ਹੈ। ਡੀਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਹੜ੍ਹ ਜਿਹੜੇ ਮਾਰੇ ਗਏ ਲੋਕ, ਉਹਨਾਂ ਦੀ ਮਦਦ ਕਰੋ। ਮੈਂ ਅੱਗੇ ਵਾਸਤੇ ਵੱਡਾ ਹੋ ਕੇ ਵੀ ਮੈਂ ਹਰ ਤਰ੍ਹਾਂ ਦੀ ਸਹਾਇਤਾ ਕਰੂੰਗਾ। ਤੇ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ, ਜਿਹੜਾ ਬੱਚਾ ਇੱਕ ਛੋਟਾ ਨੰਨਾ ਮੁੰਨਾ ਲੈ ਕੇ ਆ ਡੀਸੀ ਸਾਹਿਬ ਨੂੰ, ਤੇ ਇਸ ਤੋਂ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਵੀ ਅੱਗੇ ਹੋ ਕੇ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕਰੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਅੱਜ ਜੀ ਹਰਗੁਣ ਸਿੰਘ LKG ਪੜ੍ਹਦੇ ਨੇ YS school ਹੰਡਿਆਇਆ ਤੋਂ। ਉਹ ਮੇਰੇ ਕੋਲ ਪਰਸਨਲੀ ਆਏ ਨੇ ਤੇ ਉਹ ਆਪਣੀ ਗੱਲਾ ਜਿਹੜੀ ਉਹ ਜਿੰਨੀ ਵੀ ਇਹਨਾਂ ਦੀ ਇਕੱਠ ਹੋਈ ਸੀ, ਉਹ ਮੀਂਹ ਕਾਰਨ ਜਿਹੜੇ ਪ੍ਰਭਾਵਿਤ ਘਰ ਨੇ ਬਰਨਾਲੇ ਵਾਸੀਆਂ ਨੂੰ, ਉਹਨਾਂ ਨੂੰ ਇਹਨਾਂ ਦਿੱਤਾ। ਇਹ ਕਾਫੀ ਮੋਟੀਵੇਸ਼ਨ ਵਾਲੀ ਗੱਲ ਹੈ ਤੇ ਉਹਨਾਂ ਨੇ ਖੁਦ ਆਪਣੇ ਆਪ ਪਰਿਵਾਰ ਦੇ ਨਾਲ ਆ ਕੇ ਪ੍ਰਸ਼ਾਸਨ ਨੂੰ ਮਦਦ ਕਰਨ ਵਾਸਤੇ ਕਿਹਾ ਤੇ ਨਾਲ ਦੀ ਨਾਲ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਕਿ ਜਿੱਥੇ ਕਿਤੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਏ ਤੇ ਪ੍ਰਸ਼ਾਸਨ ਲਗਾਤਾਰ ਉਹ ਰਾਸ਼ਨ ਵੀ ਮੁਹੱਈਆ ਕਰਾਉਣਗੇ ਤੇ ਬੱਚੇ ਦੀ ਫਿਊਚਰ ਵਾਸਤੇ ਵੀ ਮੈਂ ਬੈਸਟ ਵਿਸ਼ੇਸ ਕਰਨਾ ਚਾਹੁੰਦਾ। ਇਹ ਜਿੰਨਾ ਆਪਣੀ ਮੀਂਹ ਆਇਆ ਤੇ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਨੇ, ਕਾਫੀ ਸਿਵਲ ਸੁਸਾਇਟੀ ਆਰਗੇਨਾਈਜੇਸ਼ਨ ਦੇ ਸਮਾਜ ਸੇਵੀ ਸੰਸਥਾ ਅੱਗੇ ਆ ਰਹੇ ਨੇ ਤੇ ਬਰਨਾਲਾ ਸ਼ਹਿਰ 'ਚ ਵੀ ਕਾਫੀ ਬੱਚੇ ਤੇ ਕਾਫੀ ਸਕੂਲ ਐਸੋਸੀਏਸ਼ਨ ਤੋਂ ਵੀ ਸਾਡੇ ਕੋਲ ਦਾਨ ਵਾਸਤੇ ਕਾਫੀ ਕੁਝ ਮੁਹੱਈਆ ਕਰਾਏ ਗਏ ਨੇ। ਤੇ ਮੈਂ ਬੇਨਤੀ ਕਰਨਾ ਚਾਹੂੰਗਾ, ਜੇਕਰ ਕਿਸੇ ਹੋਰ ਸੰਸਥਾ ਵੀ ਆਉਣਾ ਚਾਹੁੰਦੇ ਨੇ, ਉਹ ਪ੍ਰਸ਼ਾਸਨ ਨਾਲ ਰਾਬਤਾ ਕਰ ਸਕਣ। ਫਿਰ ਅਸੀਂ ਜਿੱਥੇ ਕਿਤੇ ਲੋੜ ਨਹੀਂ, ਮੱਝਾ ਏਰੀਆ ਦੇ ਵਿੱਚ ਜਾਂ ਜਿੱਥੇ ਵੀ ਨਹੀਂ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾ ਸਕਦੇ।